ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਤੇ ਜਾਮਨੀ ਸਾਹਿਬ ਗੁਰਦੁਆਰਾ ਜਿਹੜਾ ਉਹ ਵੀ ਇਸ ਪਿੰਡ ਦੇ ਬਿਲਕੁਲ ਨੇੜੇ ਤੇ ਗਿੜ ਕੇ ਵਸਿਆ ਹੋਇਆ। ਤੇ ਜਾਮਨੀ ਸਾਹਿਬ ਗੁਰਦੁਆਰੇ ਤੋਂ ਆਪਾਂ ਮੱਲਵਾਲ ਨੂੰ ਜਦੋਂ ਮੁੜਦੇ ਹਾਂ ਗੇਟ ਤੋਂ, ਤੇ ਮੱਲਵਾਲ ਤੋਂ ਸਿੱਧੀ ਸੜਕ ਆ ਜਿਹੜੀ ਮਿੱਤਰੋ ਉਹ ਸਾਂਦੇ ਹਾਸ਼ਮ ਦੇ ਵਿੱਚ ਆਉਂਦੀ ਆ। ਤੇ ਸਾਂਦੇ ਹਾਸ਼ਮ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਘਰੇਲੂ farmer ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਇੱਕ ਤੁਹਾਨੂੰ ਕੱਟੀ ਪਲੂਣ ਜਿਹੜੀ ਅੱਠ ਸਾਢੇ ਸੱਤ ਅੱਠ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਉਹ ਵਿਖਾਉਣੀ ਆ ਮਿੱਤਰੋ। ਇਹ ਪਲੂਣ ਕੱਟੀ ਸੂੰਦੀ ਆ ਮਿੱਤਰੋ, ਇਹ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ। ਬਾਈ ਤੋਰ ਦਈਏ ਮਾੜਾ ਜਿਹਾ ਖੋਲ ਕੇ ਜੀ, ਖੋਲ ਦਿਓ ਮਾੜਾ। ਸਾਢੇ ਸੱਤਾਂ ਮਹੀਨਿਆਂ ਦੀ ਇਹ ਗੱਭਣ ਆ, ਕਰਮ ਵਾਲੀ ਅੱਠਾਂ ਦੀ ਹੋ ਸਕਦੀ ਆ, ਪਰ ਕਨਫਰਮ ਨਹੀਂ ਗਾ, ਇੰਨੇ ਕੁ ਵਿੱਚ ਸਾਨਾ ਚੈੱਕ ਨਹੀਂ ਕਰਵਾਈ ਆਈਡੀਏ ਮੁਤਾਬਕ। ਤੁਸੀਂ ਜੇ ਕਿਸੇ ਭਰਾ ਨੇ ਕਰਵਾਉਣੀ ਹੋਈ, ਵੈਸੇ ਝੋਟੀ ਦੱਸਦੀ ਆ ਵੀ ਇੰਨੇ ਦੀ ਗੱਭਣ ਹੈਗੀ ਆ ਮੈਂ, ਕਿਉਂਕਿ ਤਲੀ ਚੰਗੀ ਪੱਟੀ ਹੋਈ ਆ, ਸਿੰਗ ਨਿੱਕਾ ਨਿੱਕਾ ਕੰਨੀ ਵਾਲਾ ਜਮਾ ਮਿੱਤਰੋ। ਤੇ ਇਹ ਮਾਈ ਉਹਨਾਂ ਨੇ ਹਰਿਆਣੇ ਦੇ ਵਿੱਚੋਂ ਮੱਝ ਲੈ ਕੇ ਆਂਦੀ ਸੀ, ਉਸ ਮੱਝ ਦੇ ਮਗਰ ਇਹ ਕੱਟੀ ਆਈ ਹੋਈ ਆ। ਹੁਣ ਤਿਆਰੀ ਇਹਨੇ ਕਰਮ ਵਾਲੀ ਨੇ ਚੰਗੀ ਫੜੀ ਹੋਈ ਆ ਜਿਹੜੀ ਦੇਖ ਸਕਦੇ ਆ ਤੁਸੀਂ ਮਿੱਤਰੋ। ਸੋਹਣਾ ਇਹਨੇ ਤਿਆਰ ਹੋ ਜਾਣਾ, ਕਿਉਂਕਿ ਹਜੇ ਮਾਈ ਇਹਨੇ ਦੋ ਢਾਈ ਮਹੀਨੇ ਪਏ ਆ ਤਿਆਰ ਹੋਣ ਦੇ ਵਿੱਚ। ਆ ਜਾ ਪੁੱਤ, ਇਹ ਆ ਵੇਖ ਸਕਦੇ ਆ ਤੁਸੀਂ ਮਿੱਤਰੋ, ਸਾਰੀ ਝੋਟੀ ਦੀ ਬਰੀਕੀ ਬਰੂਕੀ ਆ ਜਿਹੜੀ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਪੱਧਰੀ ਸਮੱਧਰੀ ਆ, ਨਿੱਕਾ ਨਿੱਕਾ ਜਮਾਂ ਸਿੰਗ ਆ ਇਹਨੂੰ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਔਰ ਬਹੁਤ ਸੋਹਣੀ ਤਿਆਰ ਹੋਊਗੀ, ਜਦੋਂ ਕੋਈ ਭਰਾ ਇਹਨੂੰ ਸਾਂਭੂਗਾ, ਪਾਲੂਗਾ, ਇਹਦਾ ਪਾਲਣ ਪੋਸ਼ਣ ਕਰੂਗਾ ਤੇ ਉਦੋਂ ਇਹ ਪੂਰੀ ਚੰਗੀ ਵਧੀਆ ਟੌਪ ਦੀ ਮੈਂਹ ਤਿਆਰ ਹੋਊਗੀ। ਕਿਉਂਕਿ ਬਾਈ ਅੱਜ ਇਹ ਅੱਠਾਂ ਮਹੀਨਿਆਂ ਦੀ ਗੱਭਣ, ਜਿਵੇਂ ਜਿਵੇਂ ਇਹਨੇ ਕਰਮ ਵਾਲੀ ਨੇ ਤਿਆਰ ਹੋਣਾ ਉਵੇਂ ਉਵੇਂ ਇਹਨੇ ਬਰੀਕੀ ਆ ਜਿਹੜੀ ਉਹ ਅਡਰ ਦੀ ਕੁਆਲਿਟੀ ਵੀ ਖੋਲ੍ਹਣੀ ਆ, ਸਰੀਰ ਵੀ ਖੋਲ੍ਹਣਾ ਵਾ, ਇਹਨੇ ਹਜੇ ਭਰਨਾ ਵਾ ਝੋਟੀ ਨੇ। ਜਿਹੜਾ ਭਰਾ ਲੈ ਜਾਊਗਾ ਇਹਨੂੰ ਵਧੀਆ ਮੈਂਹ ਟੌਪ ਦੀ ਤਿਆਰ ਕਰ ਲਊਗਾ, ਕਿਉਂਕਿ ਘਰਾਣਾ ਮੈਂਹ ਦਾ ਚੰਗਾ ਵਾ, ਟਿਕਾਣਾ ਮੈਂਹ ਦਾ ਚੰਗਾ ਵਾ। ਥੱਲੋਂ ਬੜੀ ਪੱਧਰੀ ਸਮੱਧਰੀ ਆ, ਝੋਲੀ ਬਹੁਤ ਕੰਮ ਦੀ ਲੱਗੀ ਹੋਈ ਆ, ਸਿੰਗ ਬਹੁਤ ਕੰਮ ਦਾ ਲੱਗਾ ਹੋਇਆ, ਫੇਸ ਕੁਆਲਿਟੀ ਬਹੁਤ ਚੰਗੀ ਆ। ਰੇਟ ਇਹਦਾ ਪਝੱਤਰ ਹਜ਼ਾਰ ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਸਾਂਦੇ ਹਾਸ਼ਮ ਪਿੰਡ ਦੇ ਵਿੱਚ। ਬਾਈ ਨਾਮ ਕੀ ਸੀ?
ਕਮਲਪ੍ਰੀਤ ਵੀਰੇ।
ਕਮਲਪ੍ਰੀਤ ਬਾਈ ਦੇ ਘਰ ਦੇ ਵਿੱਚ ਇਹ ਝੋਟੀ ਖੜੀ ਹੋਈ ਆ। ਜਿਹੜੇ ਭਰਾ ਨੂੰ ਪਸੰਦ ਆ, ਨੰਬਰ ਦੱਸੀ ਇੱਕ ਵਾਰੀ ਵੀਰੇ ਆਪਣਾ।
ਅਠਾਨਵੇਂ ਪੰਜ ਸੌ ਦਸ ਟ੍ਰਿਪਲ ਜ਼ੀਰੋ ਸਤਾਰਾਂ।
ਅਠਾਨਵੇਂ ਪੰਜ ਸੌ ਦਸ ਟ੍ਰਿਪਲ ਜ਼ੀਰੋ ਸਤਾਰਾਂ, ਅਠਾਨਵੇਂ ਪੰਜ ਸੌ ਦਸ ਟ੍ਰਿਪਲ ਜ਼ੀਰੋ ਸਤਾਰਾਂ ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ, ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।